ਪਠਾਨਕੋਟ ਵਿਖੇ ਵਿਆਹ ਸਮਾਰੋਚ پولیس ਮੁਲਾਜ਼ਮਾਂ ਦੀ ਹੋਈ ਮਾਰਕੁੱਟ ਦੀ ਜੇ ਬੰਦ ਕਰਵਾਉਣ ਤੇ ਪੁਲਿਸ ਮੁਲਾਜ਼ਮਾਂ ਤੇ ਹੋਇਆ ਹਮਲਾ ਰਾਤ 2 ਵਜੇ ਦੇ ਕਰੀਬ ਪਹਿਲੇ ਇਸ ਵਿੱਚ ਵੱਜ ਰਿਹਾ ਸੀ ਡੀਜੇ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ ਪੁਲਿਸ ਨੇ ਕੁੱਲ 8 ਲੋਕਾਂ ਤੇ ਮਾਮਲਾ ਦਰਜ ਕਰ ਕਾਰਵਾਈ ਕੀਤੀ ਸ਼ੁਰੂ ਵਿਆਹ ਸਮਾਰੋਚ 10 ਵਜੇ ਤੱਕ ਦੀ ਜੇ ਬਜਾਉਣ ਦੇ ਹੁਕਮ ਜਾਰੀ ਕੀਤੇ ਗਏ ਨੇ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਪਰ ਇਸ ਦੇ ਬਾਵਜੂਦ ਕੁਝ ਰਸੁਖਦਾਰਾਂ ਵੱਲੋਂ ਸਰਕਾਰੀ ਹੁਕਮਾਂ ਨੂੰ ਅੰਗੋਲੀਆਂ ਕਰ ਆਪਣੀ ਮਨਮਰਜ਼ੀ ਕੀਤੀ ਜਾਂਦੀ ਹੈ ਅਤੇ ਅਜਿਹਾ ਹੀ ਕੁਝ ਪਠਾਨਕੋਟ ਦੇ ਅਰੀਨਾ ਗੁਲਸ਼ਨ ਪੈਲੇਸ ਵਿਖੇ ਵੇਖਣ ਨੂੰ ਮਿਲਿਆ ਜਿੱਥੇ ਬੀਤੀ ਰਾਤ 2 ਵਜੇ ਦੇ ਕਰੀਬ ਹੈਲਪਲਾਈਨ 112 ਨੰਬਰ ਤੇ ਪੁਲਿਸ ਨੂੰ ਸ਼ਿਕਾਇਤ ਮਿਲੀ ਕਿ ਅਰੀਨਾ ਗੁਲਸ਼ਨ ਪੈਲੇਸ ਵਿਖੇ ਹੁਣ ਤੱਕ ਉੱਚੀ ਉੱਚੀ ਆਵਾਜ਼ ਚੜੀ ਜੇ ਚੱਲ ਰਿਹਾ ਹੈ ਜਿਸ ਦੇ ਚੱਲਦੇ ਪੁਲਿਸ ਨੇ ਮੌਕੇ ਤੇ ਪਹੁੰਚ ਢੀ ਜੇ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਤਾਂ ਰਸੁਖਦਾਰਾਂ ਵੱਲੋਂ ਪੁਲਿਸ ਤੇ ਹਮਲਾ ਕਰ ਦਿੱਤਾ ਜਿਸ ਦੌਰਾਨ ਪੁਲਿਸ ਵਾਲਿਆਂ ਨੂੰ ਸਟਾਨ ਵੀ ਲਗੀਆਂ ਅਤੇ ਇਸ ਪੂਰੀ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਇਹੀ ਨਹੀਂ ਮੌਕੇ ਤੇ ਬਣਾਈ ਗਈ ਵੀਡੀਓ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ ਵਿੱਚ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ ਪਾਈ ਹੁੰਦੀ ਦੇਖੀ ਜਾ ਸਕਦੀ ਹੈ ਜਿਸ ਦੇ ਚਲਦੇ ਪੁਲਿਸ ਵੱਲੋਂ ਕਰੀਬ 8 ਲੋਕਾਂ ਤੇ ਮਾਮਲਾ ਦਰਜ ਕਰ ਆਰੋਪੀਆਂ ਦੀ ਪਾਲ ਕੀਤੀ ਜਾ ਰਹੀ ਹੈ ਇਸ ਸਬੰਧੀ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬੀਤੀ ਰਾਤ ਪੁਲਿਸ ਨੂੰ 112 ਨੰਬਰ ਤੇ ਸ਼ਿਕਾਇਤ ਮਿਲੀ ਸੀ ਕਿ ਰਾਤ 2 ਵਜੇ ਦਾ ਸਮਾਂ ਹੋ ਚੁੱਕਿਆ ਹੈ ਅਤੇ ਉੱਚੀ ਆਵਾਜ਼ ਚ ਐਰੀਨਾ ਗੁਲਸ਼ਨ ਪੈਲਸ ਵਿਖੇੜੀ ਜੇ ਵੱਜ ਰਿਹਾ ਹੈ ਜਦ ਸਾਡੇ ਮੁਲਾਜ਼ਮ ਜੇ ਬੰਦ ਕਰਵਾਉਣ ਪਹੁੰਚੇ ਤਾਂ ਉਹਨਾਂ ਨਾਲ ਮਾਰਕੁੱਟ ਕੀਤੀ ਗਈ ਜਿਸ ਦੇ ਚੱਲਦੇ ਸਾਡੇ ਵੱਲੋਂ 3 ਲੋਕਾਂ ਤੇ ਬਾਈਨ ਮਤੇ 5 ਅਣਪਛਾਤੇ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ ਜਿਨ੍ਹਾਂ ਦੀ ਪਾਲ ਲਈ ਟੀਮਾਂ ਛਾਪੇਮਾਰੀ ਕਰ ਰਹੀਆਂ ਹਨ ਬੀਡੀਐਸ ਨੂੰ ਬੋਲਤਾ ਕਰ ਦੇ ਯਾਰ ਡੀਜੀਪੀ ਨੂੰ ਕਾਲ ਕਰ ਤੂੰ ਤੂੰ ਕੀ ਤੂੰ ਕੌਣ ਆ ਓਏ ਕੌਣ ਆ ਯਾਰ ਇਹ ਮੈਂ ਕੋਈ ਛਿੱਤਨਾ ਨਹੀਂ ਕਰਦਾ ਫਟਾਕ ਇੱਕ ਮਿੰਟ ਇੱਕ ਮਿੰਟ ਇਧਰ ਆ ਇਧਰ ਆ ਆਰਾਮ ਆ ਇੱਕ ਮਿੰਟ ਇਧਰ ਆ ਇਧਰ ਆ ਕੇ ਗੱਲ ਕਰ ਇਧਰ ਆ ਤੂੰ ਇਧਰ ਆ ਯਾਰ ਚੋਰ ਆਂੀ ਤੂੰ ਪਿਆ ਰੋਬ ਦੇ ਸੰਡਿਆ ਹੋਇਆ ਹੈਂ ਹਾ ਤਲਾ ਤੂੰ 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 ਅੱਥ ਲਾ ਕੇ ਦੱਸ ਤੂੰ ਹੱਥ ਲਾ ਕੇ ਦੱਸ ਇੱਕ ਇੱਕ ਵਾਰੀ ਇਦਾਂ ਕਰਕੇ ਦੱਸ ਦੇ ਹੱਥ ਲਾ ਕੇ ਦੱਸ ਫਿਰ ਮੈਂ ਦੱਸਦਾ ਤੈਨੂੰ ਇੱਕ ਮਿੰਟ ਹੈ ਜੀ ਇਹਦੇ ਵਿੱਚ ਇਸ ਤਰ੍ਹਾਂ ਸੀ ਕਿ ਸਾਨੂੰ ਇੱਕ 112 ਤੇ ਕੰਪਲੇਂਟ ਆਈ ਸੀ ਕਿ ਇੱਥੇ ਇੱਕ ਅਰੀਨਾ ਗੁਲਸ਼ਨ ਨਾਮ ਦਾ ਮੈਰਿਜ ਪੈਲੇਸ ਹੈ ਉੱਥੇ ਕੋਈ ਫੰਕਸ਼ਨ ਚੱਲ ਰਿਹਾ ਹੈ ਤਕਰੀਬਨ 1:52 ਮਿੰਟ ਤੇ ਸਾਡੇ ਕੋਲ 112 ਤੇ ਕਾਲ ਆਈ ਹੈ ਕਿ ਉੱਥੇ ਡੀਜੇ ਚੱਲ ਰਿਹਾ ਤੇ ਉਹ ਕੰਪਲੇਂਟ ਵੀ ਉਹਦੇ ਲਾਗੇ ਜਿਹੜੇ ਨੇਬਰਸ ਸੀ ਉਹਨਾਂ ਨੇ ਦਿੱਤੀ ਹੈ ਕਿ ਉਸ ਕਾਰਨ ਉੱਥੇ ਡਿਸਟਰਬੈਂਸ ਕ੍ਰੀਏਟ ਹੋ ਰਹੀ ਹੈ ਵੈਸੇ ਵੀ ਜਿਹੜੇ ਮਾਨਯੋਗ ਡੀਸੀ ਸਾਹਿਬ ਦੇ ਹੁਕਮ ਹੈ ਉਦੇ ਵਿੱਚ ਲੇਟ ਨਾਈਟ ਆਪਾਂ ਜਿਹੜਾ 뮤זיਕ ਇਸ ਤਰ੍ਹਾਂ ਲਾਊਡ ਪਲੇ ਨਹੀਂ ਕਰ ਸਕਦੇ ਉਹਦੇ ਬਾਅਦ ਸਾਡੀ ERB ਨੰਬਰ 4 ਜਿਹੜੀ ਮੌਕੇ ਤੇ ਗਈ ਸੀ ਉੱਥੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਦਾ ਫੰਕਸ਼ਨ ਸੀ ਉਹ ਮੁਲਾਜ਼ਮ ਨਾਲ ਉੱਥੇ ਉਹਨਾਂ ਨੇ ਹਾਥਾਪਾਈ ਕੀਤੀ ਹੈ ਝਗੜਾ ਕੀਤਾ ਉਹਦੇ ਬਾਅਦ ਆਪਾਂ ਇਹਦੇ ਵਿੱਚ ਬੜਾ ਸਵਿਫਟਲੀ ਐਕਟ ਕਰਦੇ ਹੋਏ ਐਫਆਈ ਨੰਬਰ 13 ਡਿਵੀਜ਼ਨ ਨੰਬਰ 2 ਥਾੜੇ 'ਚ ਦਰਜ ਕੀਤੀ ਹੈ ਅੰਡਰ ਸੈਕਸ਼ਨ 132 221 353 3353 ਸੋਰੀ 121 ਕੇ ਬੀ ਐਨ ਐਸ ਦੀ ਧਾਰਾ ਇਹਦੇ ਪੈਰਲ ਜਿਹੜੀਆਂ ਆਈ ਪੀ ਸੀ ਦੀਆਂ ਧਾਰਾ ਆ ਉਹ 353 186 330 149 188 506 ਜਿਹੜੀ ਆ ਉਹ ਆਈ ਪੀ ਸੀ ਦੀ ਹੈ ਇਹਦੇ ਵਿੱਚ ਦੋ ਧਾਰਾ ਹੋਰ ਮੈਂ ਦੱਸਣੀ ਭੁੱਲ ਗਿਆ ਤੁਹਾਨੂੰ ਬੀ ਐਨ ਐਸ ਦੀ 190 ਤੇ 223 ਹੁਣ ਇਹਦੇ ਵਿੱਚ ਆਪਾਂ ਮੁਢਲੇ ਤੌਰ ਤੇ ਇੱਕ ਮਾਨਮਾ ਹੋ ਜਾਣਾ ਪੁੱਤਰ ਵਿਨੇ ਮਾਜ ਨੂੰ ਉਹਨੂੰ ਨਾਮਜ਼ਦ ਕੀਤਾ ਕਿ ਰੀਨਾ ਗੁਲਸ਼ਨ ਦਾ ਜਿਹੜਾ ਮੈਨੇਜਰ ਹੈ ਉਹਨੂੰ ਕਿਉਂਕਿ ਉਹਨਾਂ ਨੇ ਜਿਹੜੀ ਡੀਸੀ ਸਾਹਿਬ ਦੇ ਹੁਕਮ ਦੀ ਬੇਲਾਂ ਕੀਤੀ ਹੈ ਇੱਕ ਉਹਦਾ ਮੈਨੇਜਰ ਤੇ ਪੰਜ ਅਣਪਛਾਤੇ ਬੰਦੇ ਜਿਹੜੇ ਉਹ ਨਾਮਜ਼ਦ ਕੀਤੇ ਆ ਇਹਦੇ ਵਿੱਚ ਜਿਹੜੀ ਸਾਡੇ ਕੋਲ ਵੀਡੀਓ ਆਈ ਹੈ ਉਹਦੇ ਵਿੱਚ ਤਕਰੀਬਨ ਪੰਜ ਤੋਂ 6 ਬੰਦੇ ਆ ਜਿਹੜੇ ਉਹ ਮੁਲਾਜ਼ਮ ਨਾਲ ਕੁੱਟਮਾਰ ਕਰ ਰਹੇ ਆ ਤੇ ਉਸ ਬੇਸ ਤੇ ਆਪਾਂ ਇਹਨਾਂ ਨੂੰ ਨਾਮਿਨੇਟ ਕੀਤਾ ਤੇ ਮੈਂ ਬੜਾ ਕਲੀਅਰਲੀ ਦੱਸ ਦੇਣਾ ਚਾਹਨਾ ਕਿ ਵੀ ਮੈਰਿਜ ਪੈਲੈਸਿਸ ਵਾਲਿਆਂ ਨੂੰ ਵੀ ਕਿ ਆਦਰਵਾਇਸ ਵੀ ਜਿਹੜੇ ਲੋਕ ਇਹ ਇਸ ਤਰ੍ਹਾਂ ਦੀ ਐਕਟੀਵਿਟੀਸ 'ਚ ਇਨਵੋਲਵ ਹੋ ਰਿਹਾ ਕਿ ਵੀ ਜਿਹੜਾ ਵੀ ਬੰਦਾ ਮੁਲਾਜ਼ਮ ਨਾਲ ਬਤਮੀਜ਼ੀ ਕਰੂਗਾ ਜਾਂ ਮੈਨ ਹੈਡਲਿੰਗ ਕਰੂਗਾ ਪੁਲਿਸ ਉਹਨੂੰ ਬਿਲਕੁਲ ਵੀ ਛੱਡੂਗੀ ਨਹੀਂ ਆਪਾਂ ਬਹੁਤ ਹੀ ਸਖਤ ਐਕਟ ਕਰਨਾ ਔਰ ਇਸ ਕੇਸ 'ਚ ਆਪਾਂ ਕੀਤਾ ਵੀ ਹਾਂ ਐਂਡ ਇਹਦੇ 'ਚ ਵੀ ਆ ਹੈ মেড ਸਪੈਸ਼ਲ ਪਾਰਟੀਆਂ ਜਿਹੜੀਆਂ ਅਲੱਗ-ਅਲੱਗ ਦਾ ਰੇਟਸ ਵੀ ਕਰ ਰਹੀਆਂ ਤੇ ਆਪਾਂ ਵੀਡੀਓ ਦੇ ਆਧਾਰ ਤੇ ਬਾਕੀ ਬੰਦੇ ਵੀ ਵੈਰੀਫਾਈ ਕਰ ਰਹੇ ਹਾਂ ਇਸ ਤਰ੍ਹਾਂ ਕੋਈ ਨਾ ਸੋਚੇ ਕਿ ਵੀ ਆਪਾਂ ਮੁਲਾਜ਼ਮ ਨੂੰ ਇਦਾਂ ਹੀ ਹੱਥ ਪਾਵਾਂਗੇ ਹੁਣ ਡਿਊਟੀ ਉਹ ਆਪਾਂ ਨਹੀਂ ਹੋਣ ਦੇਣਾ ਤੇ ਆਪਾਂ ਬਹੁਤ ਹੀ ਸਖਤ ਕਾਰਵਾਈ ਕਰਾਂਗੇ ਤੁਸੀਂ ਦੇਖੀ ਨੇ ਅੱਗੇ ਏਤੋਂ ਜ਼ਿਆਦਾ ਹੋਰ ਵੀ ਅਗਰ ਕੋਈ ਇਨਸੀਡੈਂਟ ਆਂਦਾ ਹੈ ਤਾਂ ਹੋਰ ਸਖਤ ਤੋਂ ਸਖਤ ਕਾਰਵਾਈ ਆਪਾਂ ਕਰਾਂਗੇ ਸਰ ਇਹਨਾਂ ਵਿੱਚੋਂ ਕਈ ਨੂੰ ਗ੍ਰਿਫਤਾਰ ਵੀ ਕੀਤਾ ਹੀ ਨਹੀਂ ਉਹ ਤਾਂ ਜੀ ਇਹਨਾਂ ਚੋਂ ਜਿਹੜਾ ਮੇਨ ਅਕਿਊਜ਼ ਹੈ ਉਹਦੇ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਵੀ ਆਪਾਂ ਜਿਹੜੀ ਰੇਟਿੰਗ ਪਾਰਟੀਆਂ ਬਣਾਈਆਂ ਉਹਨਾਂ ਦੇ ਆਪਾਂ ਮਗਰ ਆਪਾਂ ਪਾਰਟੀ ਜਿਹੜੀ ਆਪਣੀ ਲੱਗੀ ਹੋਈ ਹੈ ਤੇ ਆਪਾਂ ਜਲਦੀ ਉਹਨਾਂ ਨੂੰ ਅਰੈਸਟ ਕਰਾਂਗੇ